ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਮੋਰ ਅਤੇ ਪਿੱਪਲ ਦੀ ਕਹਾਣੀ ਹੈ। ਕਦੇ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਸੰਘਣੇ ਜੰਗਲ ਵਿੱਚ, ਜਿਸ ਵਿੱਚ ਕਈ ਤਰ੍ਹਾਂ ਦੇ ਜਾਨਵਰ ਅਤੇ ਪੰਛੀ ਰਹਿੰਦੇ ਸਨ। ਇਸ ਜੰਗਲ ਵਿੱਚ ਇੱਕ ਪੁਰਾਣਾ ਪਿੱਪਲ ਦਾ ਰੁੱਖ ਵੀ ਸੀ, ਜੋ ਬਹੁਤ ਵੱਡਾ ਅਤੇ ਸੁੰਦਰ ਸੀ। ਪਿੱਪਲ ਦੇ ਪੱਤੇ ਹਮੇਸ਼ਾ ਹਰੇ ਭਰੇ ਰਹਿੰਦੇ ਸਨ। ਉਹ ਹਰ ਰੁੱਤ ਵਿੱਚ ਇੱਕ ਨਵੀਂ ਤਾਜ਼ਗੀ ਦਾ ਅਹਿਸਾਸ ਕਰਾਉਂਦੇ ਸੀ। ਉਸ ਪਿੱਪਲ ਦੀ ਛਾਂ ਹੇਠ ਬਹੁਤ ਸਾਰੇ ਪੰਛੀ ਰਹਿੰਦੇ ਸਨ। ਕੁਝ ਆਪਣਾ ਆਲ੍ਹਣਾ ਬਣਾ ਕੇ ਰਹਿੰਦੇ ਸਨ ਤੇ ਕੁਝ ਕਦੇ-ਕਦੇ ਆ ਕੇ ਆਰਾਮ ਕਰਦੇ ਸਨ। ਪਰ ਸਭ ਤੋਂ ਵੱਧ ਜੇਕਰ ਉਸ ਰੁੱਖ ਨੂੰ ਪਿਆਰਾ ਸੀ ਤਾਂ ਉਹ ਸੀ ਇੱਕ ਸੋਹਣਾ ਜਿਹਾ ਮੋਰ। ਉਹ ਮੋਰ ਬਹੁਤ ਹੀ ਰੰਗ ਬਰੰਗਾ ਅਤੇ ਮੌਨਸੂਨ ਦੀ ਬਾਰਿਸ਼ ਆਉਂਦੇ ਹੀ ਆਪਣੇ ਸੁੰਦਰ ਪੰਖ ਖੋਲ੍ਹ ਕੇ ਨੱਚਣ ਵਾਲਾ ਸੀ। ਉਹ ਹਰ ਦਿਨ ਪਿੱਪਲ ਦੇ ਹੇਠਾਂ ਆ ਕੇ ਬੈਠ ਜਾਂਦਾ, ਆਪਣੀ ਪੂੰਛ ਪਸਾਰਦਾ ਅਤੇ ਹੌਲੀ-ਹੌਲੀ ਆਪਣੇ ਹੀ ਸੌਣ ਦੀ ਉਮੰਗ ਵਿੱਚ ਨੱਚਣ ਲੱਗ ਪੈਂਦਾ। ਪਿੱਪਲ ਦਾ ਰੁੱਖ ਉਸ ਮੋਰ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ ਤੇ ਉਹਨਾਂ ਦੀ ਦੋਸਤੀ ਬਹੁਤ ਅਲੱਗ ਸੀ। ਉਹ ਹਮੇਸ਼ਾ ਮੋਰ ਦੀ ਆਵਾਜ਼ ਸੁਣ ਕੇ ਖੁਸ਼ ਹੁੰਦਾ ਅਤੇ ਮੋਰ ਵੀ ਉਸ ਦੀ ਛਾਂ ਹੇਠ ਆ ਕੇ ਸਕੂਨ ਮਹਿਸੂਸ ਕਰਦਾ। ਇਸ ਤਰ੍ਹਾਂ ਦੋਨਾਂ ਦੀ ਦੋਸਤੀ ਬਹੁਤ ਵਧੀਆ ਹੁੰਦੀ ਗਈ। ਇਸ ਤਰ੍ਹਾਂ ਦੋਵੇਂ ਇੱਕ ਖਾਸ ਜੋੜਾ ਬਣ ਗਿਆ। ਮੋਰ ਆਪਣੇ ਦਿਨ ਦੀ ਸ਼ੁਰੂਆਤ ਪਿੱਪਲ ਨੂੰ ਦੱਸ ਕੇ ਕਰਦਾ, ਮੇਰੇ ਦੋਸਤ, ਅੱਜ ਮੈਂ ਕੀ ਕਰਾਂ? ਅਤੇ ਪਿੱਪਲ ਹਮੇਸ਼ਾ ਆਪਣੇ ਠੰਡੇ ਹਵਾ ਦੇ ਝੋਕੇ ਨਾਲ ਮੋਰ ਨੂੰ ਹੌਸਲਾ ਦਿੰਦਾ। ਇੱਕ ਦਿਨ ਜੰਗਲ ਵਿੱਚ ਇੱਕ ਨਵਾਂ ਸ਼ਿਕਾਰੀ ਆ ਗਿਆ। ਉਹ ਜਾਨਵਰਾਂ ਤੇ ਪੰਛੀਆਂ ਨੂੰ ਫੜ ਕੇ ਵੱਡੇ ਸ਼ਹਿਰ ਵਿੱਚ ਵੇਚਣ ਦਾ ਕੰਮ ਕਰਦਾ ਸੀ। ਜਦ ਮੋਰ ਨੇ ਉਸ ਮੋਰ ਨੇ ਇਹ ਵੇਖਿਆ ਕਿ ਸ਼ਿਕਾਰੀ ਨੇ ਬਹੁਤ ਸਾਰੇ ਪੰਛੀਆਂ ਨੂੰ ਫੜ ਲਿਆ ਹੈ, ਤਾਂ ਉਸ ਨੂੰ ਵੀ ਡਰ ਲੱਗਣ ਲੱਗ ਪਿਆ। ਉਹ ਤੁਰੰਤ ਪਿੱਪਲ ਕੋਲ ਗਿਆ ਤੇ ਕਿਹਾ, ਮੇਰੇ ਦੋਸਤ, ਜੰਗਲ ਵਿੱਚ ਇੱਕ ਬਹੁਤ ਵੱਡੀ ਮੁਸੀਬਤ ਆ ਗਈ ਹੈ। ਇੱਕ ਸ਼ਿਕਾਰੀ ਆਪਣੇ ਜੰਗਲ ਵਿੱਚ ਆ ਚੁੱਕਾ ਹੈ, ਜੋ ਕਿ ਆਪਣੇ ਜੰਗਲ ਦੇ ਪੰਛੀਆਂ ਨੂੰ ਫੜ ਕੇ ਲਿਜਾ ਕੇ ਦੂਸਰੇ ਸ਼ਹਿਰ ਵਿੱਚ ਵੇਚ ਰਿਹਾ ਹੈ। ਇਹ ਸ਼ਿਕਾਰੀ ਮੈਨੂੰ ਵੀ ਇੱਕ ਦਿਨ ਫੜ ਲਵੇਗਾ ਤੇ ਮੈਨੂੰ ਇਸ ਸ਼ਿਕਾਰੀ ਤੋਂ ਬਹੁਤ ਡਰ ਲੱਗ ਰਿਹਾ ਹੈ। ਪਰ ਪਿੱਪਲ ਨੇ ਕਿਹਾ, ਮੈਂ ਆਪਣੇ ਹਰੇ ਪੱਤਿਆਂ ਨੂੰ ਹਿਲਾਇਆ ਅਤੇ ਬੋਲਿਆ, ਘਬਰਾਈਂ ਨਾ, ਮੈਨੂੰ ਪਤਾ ਕਿ ਜੰਗਲ ਤੇਰੇ ਲਈ ਕਿੰਨਾ ਜ਼ਰੂਰੀ ਹੈ। ਤੂੰ ਮੇਰੀ ਛਾਂ ਹੇਠ ਰਹੀਂ, ਮੈਂ ਤੇਰੀ ਰੱਖਿਆ ਕਰਾਂਗਾ।
ਮੋਰ ਨੇ ਪਿੱਪਲ ਦੇ ਪੱਤਿਆਂ ਹੇਠ ਛੁਪਣ ਦਾ ਫੈਸਲਾ ਕਰ ਲਿਆ। ਜਦੋਂ ਸ਼ਿਕਾਰੀ ਆਇਆ, ਉਸਨੇ ਮੋਰ ਨੂੰ ਇੱਕ ਵਾਰ ਵੇਖਿਆ ਤੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੋਰ ਉਸ ਨੂੰ ਪਹਿਲੀ ਨਜ਼ਰ ਵਿੱਚ ਹੀ ਪਸੰਦ ਆ ਗਿਆ ਸੀ। ਪਰ ਮੋਰ ਨੇ ਪਿੱਪਲ ਦੇ ਪੱਤਿਆਂ ਹੇਠ ਆਪਣਾ ਸਰੀਰ ਛੁਪਾ ਲਿਆ ਤਾਂ ਪਿੱਪਲ ਨੇ ਆਪਣੀਆਂ ਡੰਡੀਆਂ ਨੂੰ ਹਿਲਾਉਂਦੇ ਹੋਏ ਤੇਜ਼ ਹਵਾ ਚਲਾ ਦਿੱਤੀ। ਇਸ ਤਰ੍ਹਾਂ ਧੂੜ ਉੱਡਣ ਲੱਗ ਪਈ ਅਤੇ ਸ਼ਿਕਾਰੀ ਦੀਆਂ ਅੱਖਾਂ ਵਿੱਚ ਪੈਣ ਲੱਗ ਪਈ ਅਤੇ ਸ਼ਿਕਾਰੀ ਦੀ ਜਦੋਂ ਅੱਖਾਂ ਵਿੱਚ ਧੂੜ ਪੈ ਗਈ ਤਾਂ ਉਹ ਠੀਕ ਤਰੀਕੇ ਨਾਲ ਕੁਝ ਵੀ ਨਾ ਦੇਖ ਸਕਿਆ। ਅੰਤ ਉਸ ਨੂੰ ਉੱਥੋਂ ਜਾਣਾ ਪਿਆ। ਇਸ ਮੌਕੇ ਦਾ ਫਾਇਦਾ ਚੁੱਕਦਿਆਂ ਮੋਰ ਹੌਲੀ-ਹੌਲੀ ਦੂਸਰੀ ਦਿਸ਼ਾ ਵੱਲ ਭੱਜ ਗਿਆ। ਜਦ ਸ਼ਿਕਾਰੀ ਨੂੰ ਇਹ ਸਮਝ ਆਈ ਕਿ ਮੋਰ ਤਾਂ ਉੱਥੇ ਹੈ ਹੀ ਨਹੀਂ, ਤਾਂ ਉਹ ਗੁੱਸੇ ਹੋ ਕੇ ਜੰਗਲ ਤੋਂ ਨਿਕਲ ਪਿਆ। ਇਸ ਤਰ੍ਹਾਂ ਮੋਰ ਤੇ ਪਿੱਪਲ ਨੇ ਇੱਕ ਦੂਜੇ ਦਾ ਸਾਥ ਦਿੱਤਾ। ਮੋਰ ਨੇ ਪਿੱਪਲ ਦਾ ਧੰਨਵਾਦ ਕੀਤਾ, ਮੇਰੇ ਦੋਸਤ, ਅੱਜ ਤੂੰ ਮੇਰੀ ਜ਼ਿੰਦਗੀ ਬਚਾ ਲਈ। ਪਿੱਪਲ ਨੇ ਹੌਲੀ-ਹੌਲੀ ਹਵਾ ਵਿੱਚ ਝੂਲਦਿਆਂ ਉੱਤਰ ਦਿੱਤਾ, ਅਸੀਂ ਦੋਸਤ ਹਾਂ ਤੇ ਅਸੀਂ ਹਮੇਸ਼ਾ ਇੱਕ ਦੂਸਰੇ ਦੀ ਮਦਦ ਕਰਨੀ ਹੈ। ਦੋਸਤ ਦਾ ਫਰਜ਼ ਹੀ ਹੁੰਦਾ ਏ ਕਿ ਆਪਣੇ ਦੋਸਤ ਦਾ ਮੁਸੀਬਤ ਵਿੱਚ ਸਾਥ ਦੇਵੇ, ਨਾ ਕਿ ਮੁਸੀਬਤ ਵਿੱਚ ਸਾਥ ਛੱਡ ਦੇਵੇ। ਉਸ ਦਿਨ ਤੋਂ ਬਾਅਦ ਮੋਰ ਹਰ ਰੋਜ਼ ਪਿੱਪਲ ਦਾ ਸਾਥੀ ਬਣ ਕੇ ਰਹਿਣ ਲੱਗਾ। ਜਦ ਵੀ ਬਾਰਿਸ਼ ਆਉਂਦੀ, ਉਹ ਪਿੱਪਲ ਦੇ ਹੇਠ ਨੱਚ ਕੇ ਖੁਸ਼ੀ ਵਿਖਾਉਂਦਾ ਅਤੇ ਪਿੱਪਲ ਆਪਣੇ ਪੱਤਿਆਂ ਦੀ ਝੂਮਰ ਨਾਲ ਉਸ ਦਾ ਸਾਥ ਦਿੰਦਾ। ਇਸ ਤਰ੍ਹਾਂ ਦੋਨਾਂ ਦੀ ਦੋਸਤੀ ਹਮੇਸ਼ਾ ਚੱਲਦੀ ਰਹੀ ਅਤੇ ਉਹ ਦੋਵੇਂ ਦੂਸਰੇ ਪੰਛੀਆਂ ਦੀ ਵੀ ਮਦਦ ਕਰਦੇ। ਇਸ ਤਰ੍ਹਾਂ ਪਿੱਪਲ ਸਾਰੇ ਪੰਛੀਆਂ ਦੀ ਮਦਦ ਕਰਦਾ, ਉਹਨਾਂ ਨੂੰ ਆਪਣੀ ਛਾਂ ਦੇ ਹੇਠ ਖੁਸ਼ੀਆਂ ਦਿੰਦਾ। ਜਦੋਂ ਵੀ ਕੋਈ ਮੌਸਮ ਅਜਿਹਾ ਆਉਂਦਾ ਜਿਸ ਵਿੱਚ ਖਤਰਾ ਹੁੰਦਾ, ਤਾਂ ਪਿੱਪਲ ਸਾਰੇ ਪੰਛੀਆਂ ਨੂੰ ਆਪਣੇ ਉੱਪਰ ਬੈਠਣ ਲਈ ਕਹਿ ਦਿੰਦਾ, ਕਿਉਂਕਿ ਉਸ ਦੀਆਂ ਟਾਹਣੀਆਂ ਬਹੁਤ ਮਜ਼ਬੂਤ ਸਨ ਤੇ ਉਹ ਸਾਰੇ ਪੰਛੀਆਂ ਦੀ ਮਦਦ ਕਰਦਾ ਤੇ ਹਰ ਬੁਰੀ ਚੀਜ਼ ਤੋਂ ਵੀ ਰੱਖਿਆ ਕਰਦਾ। ਇਹ ਕਹਾਣੀ ਸਾਨੂੰ ਦਰਸਾਉਂਦੀ ਹੈ ਕਿ ਦੋਸਤੀ ਸ਼ਕਤੀਸ਼ਾਲੀ ਹੁੰਦੀ ਹੈ। ਜਦੋਂ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ ਤਾਂ ਸਾਡੀ ਦੋਸਤੀ ਹੋਰ ਵੀ ਮਜ਼ਬੂਤ ਹੋ ਜਾਂਦੀ ਹੈ ਤੇ ਸਾਨੂੰ ਆਪਣੀ ਦੋਸਤੀ ਜ਼ਰੂਰ ਨਿਭਾਉਣੀ ਚਾਹੀਦੀ ਹੈ, ਨਾ ਕਿ ਸਾਨੂੰ ਦੋਸਤੀ ਨਿਭਾਉਣੀ ਚਾਹੀਦੀ ਹੈ ਪਰ ਮੁਸੀਬਤ ਵਿੱਚ ਸਾਥ ਛੱਡ ਦੇਣਾ ਚਾਹੀਦਾ ਹੈ। ਅਜਿਹਾ ਨਹੀਂ ਕਰਨਾ ਚਾਹੀਦਾ। ਸਾਨੂੰ ਦੋਸਤੀ ਸਗੋਂ ਦੀ ਜਦੋਂ ਮੁਸੀਬਤ ਆਉਂਦੀ ਹੈ, ਉਸ ਵਿੱਚ ਜ਼ਿਆਦਾ ਨਿਭਾਉਣੀ ਚਾਹੀਦੀ ਹੈ, ਕਿਉਂਕਿ ਅਸਲੀ ਦੋਸਤ ਦੀ ਪਰਖ ਮੁਸੀਬਤ ਵਿੱਚ ਵੀ ਹੁੰਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।